ਦੀਪਕ ਜੀ, ਜਿਹੜੇ ਕੰਪਟਰੋਲਰ ਤੇ ਆਡੀਟਰ ਜਨਰਲ ਨੇ, CAG ਨੇ ਪੰਜਾਬ ਦੀ ਸਰਕਾਰ ਨੂੰ ਸਵਾਲ ਕੀਤਾ ਵੀ ਫੰਡਾਂ ਦੀ ਦੁਰਵਰਤੋਂ ਹੋਈ ਆ, ਕੀ ਵੇਰਵਾ ਜੀ?
ਬਿਲਕੁਲ ਜੀ, ਪੰਜਾਬ ਵਿਧਾਨ ਸਭਾ ਦੇ ਮਾਨਸੂਨ ਸੈਸ਼ਨ ਦੇ ਆਖਰੀ ਦਿਨ ਕੈਗ ਦੀ ਜਿਹੜੀ ਆਡਿਟ ਰਿਪੋਰਟ ਜਿਸ ਤਰ੍ਹਾਂ ਹੁੰਦੀ ਹੈ, ਉਹ ਸਾਰੀ ਜਦੋਂ ਪੇਸ਼ ਕੀਤੀ ਗਈ, ਉਹਦੇ ਵਿੱਚ ਇਹ ਵੱਡਾ ਸਵਾਲ ਸੀਗਾ ਕਿ ਵੀ ਜਿਹੜੇ ਫੰਡ ਵੱਖੋ-ਵੱਖ ਵਿਭਾਗਾਂ ਨੂੰ ਕੇਂਦਰ ਵੱਲੋਂ ਆਉਂਦੇ ਨੇ ਤੇ ਉਹਨਾਂ ਦਾ ਸਹੀ ਹਿਸਾਬ ਕਿਤਾਬ ਸਰਕਾਰ ਦੇ ਖਾਤਿਆਂ 'ਚੋਂ ਨਹੀਂ ਲੱਭ ਰਿਹਾ, ਕਿਤਾਬਾਂ 'ਚੋਂ ਨਹੀਂ ਲੱਭ ਰਿਹਾ, ਕਿਤੇ ਕੋਈ ਘਪਲਾ ਤਾਂ ਨਹੀਂ?
ਜੀ ਹੂੰ ਜੀ।
ਉਹਨਾਂ ਦਾ ਇਹ ਸਵਾਲ ਹੈ।
ਹੂੰ
ਇਹ ਸਵਾਲ ਬਿਲਕੁਲ ਜਾਇਜ਼ ਹੈ, ਕਿਉਂਕਿ ਵਿਜੇ ਜੀ ਤੁਸੀਂ ਹਿਸਾਬ ਲਾ ਲਓ ਕਿ ਜਿਹੜੀ ਸਰਟੀਫਿਕੇਟ ਦਿੱਤਾ ਵੀ ਜਾਂਦਾ, ਸ਼ੰਕੇ ਸੋਭੇ ਤਾਂ ਉਹਦੇ ਪਰ ਆ ਜਾਂਦੇ ਨੇ ਕਿ ਵੀ ਇਸ ਕੰਮ ਲਈ ਇੰਨਾ ਪ੍ਰੋਜੈਕਟ ਲਈ ਪੈਸੇ ਪਾਸ, ਤੇ ਪਤਾ ਨਹੀਂ ਲੱਗੇ ਕਿੰਨੇ ਹੁੰਦੇ ਨੇ ਤੇ ਖਾਧੇ ਕਿੰਨੇ ਹੁੰਦੇ ਨੇ।
ਜੀ
ਇਹ ਨਹੀਂ ਕਿ ਸਾਰੇ ਹੀ ਅਫਸਰ ਜਾਂ ਸਾਰੀ ਰਾਜਨੀਤਿਕ ਲੀਡਰ ਅਜਿਹੇ ਨੇ, ਪਰ ਜ਼ਿਆਦਾਤਰ ਪਹਿਲਾਂ ਤੋਂ ਜਿਹੜੀ ਪਿਰਤ ਚੱਲੀ ਆ ਰਹੀ ਹੈ ਉਹਦੇ ਹਿਸਾਬ ਨਾਲ ਸ਼ੰਕੇ ਸ਼ੋਭੇ ਜਾਇਜ਼ ਨੇ।
ਹੂੰ
ਹੁਣ ਇਹ ਥੋੜੇ ਬਹੁਤ ਪੈਸੇ ਹੋਣ ਤਾਂ ਵੀ ਨਹੀਂ ਗਾ, ਇਹ 3000 ਕਰੋੜ ਤੋਂ ਉੱਪਰ ਹੈ। 3674 ਕਰੋੜ ਰੁਪਏ ਦਾ ਹਿਸਾਬ ਕਿਤਾਬ ਪੰਜਾਬ ਸਰਕਾਰ ਦੇ ਖਾਤਿਆਂ 'ਚੋਂ ਲੱਭੇ ਨਹੀਂ ਰਿਹਾ ਤੇ ਕੇਂਦਰ ਸਰਕਾਰ ਪੁੱਛ ਰਹੀ ਆ ਜਾਂ ਕੇਂਦਰ ਦਾ ਵਿਭਾਗ ਪੁੱਛ ਰਿਹਾ ਜਾਂ ਕੈਗ ਦੀ ਰਿਪੋਰਟ 'ਚ ਇਹ ਸਵਾਲ ਆ ਕਿ ਵੀ ਇਹ ਹਿਸਾਬ ਕਿਤਾਬ ਕਿਉਂ ਨਹੀਂ ਗਾ।
ਹੂੰ
ਦੇਖੋ, ਇੱਕ ਸਿੰਪਲ ਵਰਤਾਰਾ ਕਿ ਜੇ ਪੰਜਾਬ ਸਰਕਾਰ ਕਿਸੇ ਸੰਸਥਾ ਨੂੰ, ਕਿਸੇ ਪਿੰਡ ਨੂੰ, ਕਿਸੇ ਧਿਰ ਨੂੰ ਗ੍ਰਾਂਟ ਜਾਰੀ ਕਰਦੀ ਆ ਤਾਂ ਉਹਦਾ ਸਮਾਂ ਹੱਦ ਤੇ ਉਹਦੇ ਨਾਲ ਉਹਦੀ ਇੱਕ ਚਿੱਠੀ ਕਿਹੜੇ ਕੰਮ ਲਈ ਵਰਤੀ ਜਾਣੀ ਆ, ਉਹਦਾ ਹਿਸਾਬ ਦਿੱਤਾ ਹੁੰਦਾ ਕਿ ਵੀ ਇਸ ਕੰਮ ਲਈ ਇਹ ਗ੍ਰਾਂਟ ਵਰਤਣ ਲਈ ਦਿੱਤੀ ਜਾਂਦੀ ਹੈ, ਇਸ ਸਮੇਂ 'ਚ ਵਰਤ ਕੇ ਇਹਦਾ ਵਰਤੋਂ ਸਰਟੀਫਿਕੇਟ ਤੁਸੀਂ ਜਮ੍ਹਾਂ ਕਰਾਉਣਾ।
ਜੀ ਜੀ ਜੀ।
ਉਸੇ ਤਰ੍ਹਾਂ ਬਿਲਕੁਲ ਇਸੇ ਬੁਨਿਆਦ ਤੇ ਕੇਂਦਰ ਜਦੋਂ ਫੰਡ ਜਾਰੀ ਕਰਦਾ ਤਾਂ ਕੇਂਦਰ ਨੂੰ ਤੁਸੀਂ ਵਰਤੋਂ ਸਰਟੀਫਿਕੇਟ ਜਮ੍ਹਾਂ ਕਰਾਉਣਾ ਹੁੰਦਾ।
ਹੂੰ ਹੂੰ
ਹੁਣ ਇੱਥੇ ਵਰਤੋਂ ਸਰਟੀਫਿਕੇਟ ਜਮ੍ਹਾਂ ਕਰਾਉਣਾ ਤਾਂ ਦੂਰ ਦੀ ਗੱਲ ਹੈ, ਪੈਸੇ ਵਰਤੇ ਕਿੱਥੇ ਗਏ ਨੇ ਉਹਦਾ ਵੀ ਹਿਸਾਬ ਕਿਤਾਬ ਨਹੀਂ ਲੱਭ ਰਿਹਾ ਖਾਤਿਆਂ 'ਚ। ਕਿ ਚਲੋ ਵਰਤਣ ਤੋਂ ਬਾਅਦ ਸਰਟੀਫਿਕੇਟ ਨਾ ਦਿੱਤਾ ਹੋਵੇ, ਹੈ ਨਾ, ਇਹ ਵੱਖਰੀ ਗੱਲ ਹੈ।
ਜੀ।
3674 ਕਰੋੜ ਰੁਪਏ ਦਾ ਹਿਸਾਬ ਕਿਤਾਬ ਨਹੀਂ ਲੱਭ ਰਿਹਾ, ਜਿਹਦੇ ਵਿੱਚੋਂ 350 ਕਰੋੜ ਪਿਛਲੀ ਕੈਪਟਨ ਸਰਕਾਰ ਦੇ ਸਮੇਂ ਦਾ, ਉਹਨਾਂ ਦੇ ਸਮੇਂ ਦਾ ਹਿਸਾਬ ਕਿਤਾਬ ਹੈ।
ਹੂੰ ਹੂੰ
ਜੇ ਹੁਣ 350 ਕਰੋੜ ਉਹਨਾਂ ਦਾ ਕੱਢ ਦਈਏ ਤਾਂ ਇਸ 2.5 2.75 ਸਾਲ ਦੇ ਹਵਾਲੇ ਨਾਲ 3324 ਕਰੋੜ ਬਣਦਾ। ਤਾਂ ਵੀ 3324 ਕਰੋੜ ਦਾ ਹਿਸਾਬ ਪੰਜਾਬ ਸਰਕਾਰ ਦੇ ਖਾਤਿਆਂ 'ਚੋਂ ਨਹੀਂ ਲੱਭਿਆ, ਜਿਹਦੇ ਵਿੱਚ ਸਭ ਤੋਂ ਵੱਡਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦਾ ਲਗਭਗ 2000 ਕਰੋੜ ਦੇ ਨੇੜੇ ਆ। 1908 ਕਰੋੜ ਤੋਂ ਜ਼ਿਆਦਾ ਦਾ ਹਿਸਾਬ ਕਿਤਾਬ ਹੈ ਹੀ ਨਹੀਂ ਕੋਈ ਕਿ ਉਹ ਫੰਡ ਆਇਆ, ਵਰਤਿਆ, ਨਹੀਂ ਵਰਤਿਆ, ਕਿੱਥੇ ਆ।
ਜੀ।
ਇਸੇ ਤਰ੍ਹਾਂ ਫਿਰ ਸਿੱਖਿਆ ਵਿਭਾਗ ਆ ਪੰਜਾਬ ਦਾ, ਸਿੱਖਿਆ ਵਿਭਾਗ ਦੇ ਵਿੱਚ ਵੀ ਲਗਭਗ 673 ਕਰੋੜ ਤੋਂ ਵੱਧ ਦਾ ਹਿਸਾਬ ਕਿਤਾਬ ਹੈ ਜਿਹੜਾ ਕੋਈ ਕੈਗ ਨੂੰ ਨਹੀਂ ਲੱਭਿਆ, ਰਿਪੋਰਟ 'ਚ ਨਹੀਂ ਜਨਤਕ ਹੋਇਆ। ਸਥਾਨਕ ਸਰਕਾਰਾਂ ਵਾਲਾ ਵਿਭਾਗ ਹੈ, ਪਿੰਡ ਸ਼ਹਿਰਾਂ ਨਾਲ ਜੁੜਿਆ ਹੋਇਆ, ਮਤਲਬ ਸਾਡੇ ਨਗਰ ਨਿਗਮ, ਨਗਰ ਕੌਂਸਲ ਵਾਲਿਆਂ ਨਾਲ, 318 ਕਰੋੜ ਦਾ ਹਿਸਾਬ ਇਹਨਾਂ ਦਾ ਨਹੀਂ ਲੱਭਦਾ। ਇਸੇ ਤਰ੍ਹਾਂ ਖੇਤੀਬਾੜੀ ਵਿਭਾਗ ਦਾ 228 ਕਰੋੜ ਦਾ ਹਿਸਾਬ ਨਹੀਂ ਪਤਾ ਲੱਗ ਰਿਹਾ। ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਦਾ 141 ਕਰੋੜ ਹੈ ਲਗਭਗ।
ਹੂੰ ਹੂੰ
ਸੋ ਇੰਜ 3324 ਕਰੋੜ ਮੌਜੂਦਾ ਸਰਕਾਰ ਦੇ ਸਮੇਂ ਦਾ ਤੇ 350 ਪੁਰਾਣਾ ਮਿਲਾ ਕੇ 3674 ਕਰੋੜ ਦਾ ਹਿਸਾਬ ਕਿਤਾਬ ਕੈਗ ਲੱਭਦੀ ਫਿਰਦੀ ਆ। ਅਸਲ ਦੇ ਵਿੱਚ ਕੈਗ ਨੂੰ ਇੱਕ ਫਿਕਰ ਇਸ ਗੱਲ ਦਾ ਵੀ ਹੈ ਕਿ ਵੀ ਸਭ ਤੋਂ ਵੱਧ ਜਿਹੜਾ ਹਵਾਲਾ ਆ ਰਿਹਾ ਉਹ ਇਹ ਆ ਰਿਹਾ ਕਿ 99% ਪੰਜਾਬ ਸਰਕਾਰ ਦਾ ਜਿਹੜਾ ਸਬਸਿਡੀ ਵਾਲਾ ਪੈਸਾ ਹੈ, ਜਿੰਨਾ ਕੁੱਲ ਸਬਸਿਡੀ ਦਿੱਤੀ ਜਾਂਦੀ ਹੈ, ਉਹ 'ਚ 99% ਇਕੱਲਾ ਬਿਜਲੀ ਵਾਲਾ।
ਹੂੰ ਹੂੰ ਜੀ।
ਉਧਰ ਕਰਜ਼ੇ ਦਾ ਬੋਝ ਪੰਜਾਬ ਸਿਰ ਵੱਧ ਰਿਹਾ, ਖਰਚੇ ਵੱਧ ਰਹੇ ਨੇ।
ਹੂੰ ਹੂੰ
ਅੱਜ ਕੈਬਨਿਟ ਦੀ ਬੈਠਕ ਸੀ ਵਿਜੇ ਜੀ, ਕੈਬਨਿਟ ਦੀ ਬੈਠਕ ਦੇ ਵਿੱਚ ਪੰਜਾਬ ਦੇ ਵਿੱਚ ਪੈਟਰੋਲ 61 ਪੈਸੇ ਤੇ ਡੀਜ਼ਲ 92 ਪੈਸੇ ਪ੍ਰਤੀ ਲੀਟਰ ਵਧਾਤਾ।
ਹੂੰ ਹੂੰ
ਮਤਲਬ ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਤੇ ਯੂਟੀ ਦੇ ਹਿਸਾਬ ਨਾਲ ਕੇਂਦਰ ਕਹਿੰਦਾ ਸਾਡਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਇੱਥੇ ਓਨੀ ਖੇਤੀ ਲਈ ਤਾਂ ਨਹੀਂ ਡੀਜ਼ਲ ਵਰਤਿਆ ਜਾਂਦਾ ਜਿੰਨਾ ਪੰਜਾਬ ਤੇ ਹਰਿਆਣਾ 'ਚ ਵਰਤਿਆ ਜਾਂਦਾ ਨਾ।
ਜੀ।
ਤੇ ਡੀਜ਼ਲ ਚੰਡੀਗੜ੍ਹ ਦੇ ਲੋਕਾਂ ਨੂੰ ਸਸਤਾ ਮਿਲਦਾ ਕਾਰਾਂ 'ਚ ਪਾਉਣ ਲਈ, ਤੇ ਪੰਜਾਬ 'ਚ ਲੋਕਾਂ ਨੂੰ ਟਰੈਕਟਰ 'ਚ ਪਾਉਣ ਲਈ ਮਹਿੰਗਾ ਮਿਲ ਰਿਹਾ।
ਜੀ।
ਮਤਲਬ ਹੋਰ ਮਹਿੰਗਾ ਕਰਤਾ ਤੁਸੀਂ, ਚੰਡੀਗੜ੍ਹ ਨਾਲੋਂ ਪਹਿਲਾਂ ਹੀ ਮਹਿੰਗਾ ਸੀ, ਹੁਣ 92 ਪੈਸੇ ਪ੍ਰਤੀ ਲੀਟਰ ਪੰਜਾਬ 'ਚ ਅੱਜ ਤੋਂ ਡੀਜ਼ਲ ਤੇ ਵੈਟ ਹੋਰ ਵੱਧ ਗਿਆ, ਤੇ 61 ਪੈਸੇ ਵੈਟ ਵਧਣ ਨਾਲ ਪੈਟਰੋਲ ਵੀ ਮਹਿੰਗਾ ਹੋ ਗਿਆ। ਤੇ ਅੱਜ ਤੋਂ 3 ਰੁਪਏ ਪ੍ਰਤੀ ਯੂਨਿਟ ਬਿਜਲੀ 7 ਕਿਲੋਵਾਟ ਤੱਕ ਵਾਲਿਆਂ ਲਈ ਮਹਿੰਗੀ ਕਰਤੀ। ਵੈਸੇ 300 ਯੂਨਿਟ ਮਾਫ ਹੈ ਹਰ ਮਹੀਨੇ ਦਾ, ਪਰ ਇਹਦੇ ਨਾਲ ਹੁਣ ਜਿਹੜੀ ਬਿਜਲੀ ਮਹਿੰਗੀ ਹੋਈ ਹੈ, ਅਗਲਾ ਕਹਿੰਦਾ ਕਿ ਜਿਹੜਾ ਬਿੱਲ ਦੇ ਰਿਹਾ ਉਹਦੇ ਲਈ ਤਾਂ ਨਵਾਂ ਖਰਚਾ ਖੜਾ ਹੋ ਗਿਆ, ਜਿਹੜਾ ਬਿੱਲ ਅਦਾ ਕਰੇ ਰਿਹਾ ਉਹਦੇ ਲਈ ਤਾਂ ਤੁਸੀਂ ਮਹਿੰਗੀ ਕਰਤੀ, ਜਿਹੜਾ ਨਹੀਂ ਦੇ ਰਿਹਾ ਉਹਨੂੰ ਮੌਜਾਂ ਨੇ।
ਹੂੰ ਜੀ। ਹੂੰ ਜੀ।
ਤੇ ਦੂਏ ਪਾਸੇ ਕੁੱਲ ਸਬਸਿਡੀ ਦਾ 99% ਸਿਰਫ ਮੁਫਤ ਬਿਜਲੀ ਤੇ ਜਾਂਦਾ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਪਿਛਲੇ ਸਾਲ ਜਿਹੜੀ ਆਡਿਟ ਰਿਪੋਰਟ ਦੇ ਵਿੱਚ ਸਾਡਾ ਹਿਸਾਬ ਕਿਤਾਬ ਸੀਗਾ ਸਬਸਿਡੀ ਦਾ, ਉਹ 13,361 ਕਰੋੜ ਸੀ।
ਜੀ।
ਇਸ ਵਾਰ ਇਹ ਵੱਧ ਕੇ 20,607 ਕਰੋੜ ਹੋ ਗਿਆ ਇਹ ਸਬਸਿਡੀ ਵਾਲਾ ਖਰਚਾ।
ਹੂੰ
ਤੇ 68% ਪਹਿਲਾਂ ਬਿਜਲੀ ਸਬਸਿਡੀ ਲਈ ਵਰਤਿਆ ਜਾਂਦਾ ਸੀ, ਹੁਣ 99% ਕੁੱਲ ਸਬਸਿਡੀ ਦਾ ਵਰਤਿਆ ਜਾ ਰਿਹਾ। ਤੇ ਆਹ ਵੀ ਇੱਕ ਪਹਿਲੂ ਹੈ, ਤੇ ਦੂਏ ਪਾਸੇ ਹਿਸਾਬ ਨਹੀਂ ਮਿਲ ਰਿਹਾ। ਪੰਜਾਬ ਸਰਕਾਰ ਲਈ ਇੱਕ ਨਵਾਂ ਸਵਾਲ ਖੜਾ ਹੋ ਗਿਆ ਕਿ ਕਿਤੇ ਕੇਂਦਰੀ ਫੰਡਾਂ ਦੀ ਦੁਰਵਰਤੋਂ ਤਾਂ ਨਹੀਂ, ਜਾਂ ਹਿਸਾਬ ਕਿਤਾਬ ਸਹੀ ਨਹੀਂ ਰੱਖਣਾ ਹੁੰਦਾ, ਇਹ ਸਵਾਲ ਹੈ।
ਜੀ। ਹੂੰ ਦੀਪਕ ਜੀ, ਡੇਰਾ ਸਿਰਸਾ ਮੁਖੀ ਨੂੰ ਜਿਹੜੇ ਜੇਲਰ ਨੇ 6 ਵਾਰੀ parole ਦਿੱਤੀ ਸੀ, ਉਹਨੂੰ ਹੁਣ ਭਾਜਪਾ ਨੇ ਆਪਣਾ ਉਮੀਦਵਾਰ ਬਣਾ ਲਿਆ ਜੀ।
ਤੇ ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕੱਲ ਆਪਾਂ ਵਿਨੇਸ਼ ਫੋਗਾਟ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ, ਥੋੜਾ ਸਮਾਂ ਪਹਿਲਾਂ ਹੀ 67 ਉਮੀਦਵਾਰਾਂ ਦੀ ਇੱਕ ਸੂਚੀ ਆਈ ਸੀ, ਤੇ ਜਦੋਂ ਸੂਚੀ ਨੂੰ ਘੋਖਿਆ ਗਿਆ, ਖੰਗਾਲਿਆ ਗਿਆ, ਤਾਂ ਉਹਦੇ ਵਿੱਚੋਂ ਖਾਸਾ ਕੁਝ ਨਿਕਲਿਆ ਆ ਵਿਜੇ ਜੀ।
ਜੀ। ਹੂੰ ਹੂੰ
ਉਹਦੇ ਵਿੱਚੋਂ ਕੁਝ ਚੀਜ਼ਾਂ ਜਿਹੜੀਆਂ ਨਿਕਲੀਆਂ, ਉਹਨਾਂ ਦੇ ਵਿੱਚ ਅਹਿਮ ਗੱਲ ਇਹ ਸੀਗੀ ਕਿ ਵੀ 25 ਨਵੇਂ ਚਿਹਰਿਆਂ ਨੂੰ ਟਿਕਟ ਦਿੱਤੀ ਹੈ ਭਾਜਪਾ ਨੇ ਇਸ ਵਾਰ।
ਜੀ।
ਨਵੇਂ ਚਿਹਰਿਆਂ ਨੂੰ ਟਿਕਟ ਦੇਣ ਦਾ ਮਤਲਬ ਇਹਨਾਂ 27 ਹਲਕਿਆਂ ਦੇ ਵਿੱਚੋਂ ਪੁਰਾਣਿਆਂ ਦੀ ਕਿੰਨਿਆਂ ਦੀ ਛੁੱਟੀ ਹੋ ਗਈ, ਕੁਝ ਮੰਤਰੀਆਂ ਦੀ ਛੁੱਟੀ ਕਰਤੀ, ਕੁਝ ਐਮਐਲਏ ਦੀ 9-10 ਐਮਐਲਏ ਘਰਾਂ ਨੂੰ ਤੋਰ ਤੇ।
ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਹਵਾਲੇ ਨਾਲ ਇਸ 67 ਦੇ ਵਿੱਚ 6 ਉਮੀਦਵਾਰ ਅਜਿਹੇ ਨੇ ਜਿਹੜੇ 2 ਜਾਂ 3 ਦਿਨ ਪਹਿਲਾਂ ਜਿਨ੍ਹਾਂ ਨੇ ਭਾਜਪਾ ਜੁਆਇਨ ਕੀਤੀ ਸੀ, 2 ਜਾਂ 3 ਦਿਨ ਪਹਿਲਾਂ।
ਹੂੰ ਹੂੰ ਜੀ।
ਪਰਿਵਾਰਵਾਦ ਵੀ ਅੱਛਾ ਹੈਗਾ, ਦਲ ਬਦਲੂ ਵੀ ਅੱਛਾ ਹੈਗਾ, ਵੱਖੋ ਵੱਖ ਰੰਗ ਢੰਗ ਵੀ ਹੈਗੇ, ਉਹ ਸਾਰਾ ਕੁਝ ਹੈਗਾ। ਹੁਣ ਕੋਈ ਸਿਧਾਂਤ ਨਾਂ ਦੀ ਚੀਜ਼ ਨਹੀਂ ਹੈਗੀ ਇਸ ਸੂਚੀ ਦੇ ਵਿੱਚ ਜਿਹੜੀ ਲੱਭੀ ਜਾਵੇ। ਪਰ ਇਹਦਾ ਅਵਾਲ ਇੰਨਾ ਆਇਆ ਕਿ ਅੱਜ ਦੀ ਤਰੀਕ 'ਚ, ਕੱਲ ਆਪਾਂ ਜਦੋਂ ਕਰ ਰਹੇ ਸੀ ਤਾਂ 67 ਉਮੀਦਵਾਰਾਂ ਦੀ ਸੂਚੀ ਦਾ ਜ਼ਿਕਰ ਕਰ ਰਹੇ ਸੀ, ਅੱਜ ਜਦੋਂ ਆਪਾਂ ਖਬਰ ਕਰਨਾ ਤਦ ਤੱਕ 32 ਲੀਡਰ ਜਿਹੜੇ ਟਿਕਟਾਂ ਦੇ ਦਾਅਵੇਦਾਰ ਸੀ ਭਾਜਪਾ ਛੱਡ ਚੁੱਕੇ ਨੇ।
ਜੀ।
ਹੂੰ।
ਤੇ ਉਧਰ ਬਗਾਵਤ ਇੱਕ ਤਰ੍ਹਾਂ ਨਾਲ ਸ਼ੁਰੂ ਹੋ ਗਈ ਆ। ਉਹ ਜਿੰਦਲ ਸਭ ਤੋਂ ਦੁਨੀਆ ਦੀ, ਭਾਰਤ ਦੀ ਤੀਜੇ ਨੰਬਰ ਦੀ ਸਭ ਤੋਂ ਅਮੀਰ ਔਰਤ ਹੈ ਪ੍ਰੀਤੀ ਜਿੰਦਲ, ਹੈ ਨਾ, ਉਹਨੇ ਐਲਾਨ ਕਰਤਾ ਕਿ ਮੈਂ ਤਾਂ ਆਜ਼ਾਦ ਲੜੂੰਗੀ।
ਜੀ।
ਇੱਕ ਕਵਿਤਾ ਇਹਨਾਂ ਦੀ ਸਾਬਕਾ ਮੰਤਰੀ ਹੈ, ਉਹ ਤਿਆਰ ਹੈ। ਸੋ 7-8 ਅਜਿਹੇ ਲੀਡਰ ਨੇ ਜਿਹੜਾ ਨੇ ਕਹਿੰਦੇ ਬਗਾਵਤ ਦਾ ਝੰਡਾ ਚੱਕ ਲਿਆ।
ਹੂੰ ਹੂੰ।
ਕੁੱਲ 32 ਲੀਡਰ ਨੇ ਜਿਹੜੇ ਛੱਡ ਗਏ ਨੇ ਭਾਜਪਾ।
ਜੀ।
ਇਹ ਸਾਰੀ ਪ੍ਰਕਿਰਿਆ ਦੇ ਵਿੱਚ, ਇਹ ਸੂਚੀ ਦੇ ਵਿੱਚ ਜਿਹੜਾ ਨੇ 3 ਦਿਨ ਪਹਿਲਾਂ ਭਾਜਪਾ ਜੁਆਇਨ ਕੀਤੀ, ਅਜਿਹੇ ਜਿਹੜੇ 6 ਉਮੀਦਵਾਰ ਨੇ, ਉਹਨਾਂ ਦੇ ਵਿੱਚ ਸੁਨੀਲ ਸਾਗਵਾਨ ਵੀ ਨੇ, ਜਿਹੜੇ 5 ਸਾਲ ਲਗਾਤਾਰ ਜਿਹੜੀ ਸਿਨੈਰੀਓ ਜੇਲ੍ਹ ਹੈ ਉਹਦੇ ਵਿੱਚ ਬਤੌਰ ਜੇਲਰ ਭੂਮਿਕਾ ਨਿਭਾਉਂਦੇ ਰਹੇ ਨੇ ਤੇ 6 ਵਾਰ ਡੇਰਾ ਸਿਰਸਾ ਮੁਖੀ ਨੂੰ 10 ਵਾਰ ਜਿਹੜੀ parole ਮਿਲੀ ਹੈ, ਉਹਦੇ ਵਿੱਚੋਂ 6 ਵਾਰ ਇਸ ਜੇਲਰ ਦੀ ਮਿਹਰਬਾਨੀ ਕਰਕੇ, ਇਹਦੇ ਜੇਲਰ ਦੀ ਐਪਲੀਕੇਸ਼ਨ ਕਰਕੇ, ਇਹਦੇ ਜੇਲਰ ਦੇ ਦਸਤਖਤਾਂ ਕਰਕੇ ਉਹਨੂੰ parole ਮਿਲੀ ਹੈ।
ਜੀ।
ਮਤਲਬ ਡੇਰਾ ਸਿਰਸਾ ਮੁਖੀ ਨਾਲ ਯਾਰਾਨਾ ਪਗਾਇਆ ਭਾਜਪਾ ਨੇ ਟਿਕਟ ਦੇ ਕੇ,
ਹੂੰ।
ਜਾਂ ਡੇਰਾ ਸਿਰਸਾ ਮੁਖੀ ਜਿਸ ਦਿਨ ਅੰਦਰ ਜਾ ਰਿਹਾ ਸੀ ਉਸੇ ਦਿਨ ਇਹ ਸੂਚੀ ਜਾਰੀ ਹੋ ਰਹੀ ਸੀ, ਤੇ ਇਸ ਲਈ ਕੀ ਉਹ ਜਿਹੜਾ ਬਾਹਰ ਆਇਆ ਸੀ parole ਤੇ ਆਪਣਾ ਕੰਮ ਕਰ ਗਿਆ, ਸੁਨੀਲ ਸਾਗਵਾਨ ਦੀ ਟਿਕਟ ਦਵਾ ਗਿਆ, ਜਾਂ ਸੁਨੀਲ ਸਾਗਵਾਨ ਨੂੰ ਟਿਕਟ ਦੇ ਕੇ ਭਾਜਪਾ ਨੇ ਡੇਰਾ ਪ੍ਰੇਮੀਆਂ ਨੂੰ ਸੁਨੇਹਾ ਦਿੱਤਾ ਕਿ ਵੋਟਾਂ ਸਾਨੂੰ ਪਾ ਦਿਓ।
ਜੀ। ਹੂੰ। ਜੀ।
ਪਰ ਇਹ ਸਾਰੇ ਦੇ ਵਿਚਾਲੇ ਇੱਕ ਸਾਫ਼ ਹੋ ਗਿਆ ਕਿ ਵਿਨੇਸ਼ ਫੋਗਾਟ ਦੀ ਤਾਂ ਛੁੱਟੀ ਹੋ ਗਈ।
ਹੂੰ ਹੂੰ।
ਸੁਨੀਲ ਸਾਗਵਾਨ ਨੂੰ ਦਾਦਰੀ ਤੋਂ ਟਿਕਟ ਦਿੱਤੀ ਹੈ ਤੇ ਦਾਦਰੀ ਉਹ ਹੈ ਜਿੱਥੇ ਪਿਛਲੀ ਵਾਰ ਵਿਨੇਸ਼ ਫੋਗਾਟ ਨੂੰ ਟਿਕਟ ਦਿੱਤੀ ਸੀ। ਹੁਣ ਇਹਦਾ ਮਤਲਬ ਇੱਥੋਂ ਵੀ ਜੇ ਚਾਹਵੇ ਵਿਨੇਸ਼ ਫੋਗਾਟ ਲੜ ਸਕਦੀ ਆ, ਬੇਸ਼ੱਕ ਉਹਨੇ ਕਹਿੰਦੇ ਮੁੱਖ ਤੌਰ ਤੇ ਚੋਣ ਅਜੇ ਆਪਣੇ ਸਹੁਰੇ ਪਰਿਵਾਰ ਵਾਲੀ ਸੀਟ ਦੀ ਉਹ ਕੀਤੀ ਹੈ, ਜੀਂਦ ਦੀ ਜਲਾਲਾ ਸੀਟ ਤੋਂ ਹੀ ਸ਼ਾਇਦ ਉਹ ਲੜੇ, ਪਰ ਸੁਨੀਲ ਸਾਗਵਾਨ ਦੇ ਇਸ ਹਵਾਲੇ ਨਾਲ ਇੰਜ ਸੁਨੇਹਾ ਚਲਾ ਗਿਆ ਕਿ ਭਾਜਪਾ ਚੜਾ ਵੀ ਰਹੀ ਆ, ਭਾਜਪਾ ਡਰਾ ਵੀ ਰਹੀ ਆ ਤੇ ਇਹ ਵੀ ਦੱਸ ਰਹੀ ਹੈ ਕਿ ਜਿਹੜਾ ਸਾਡਾ ਯਾਰਾਨਾ ਹੈ ਉਹਦਾ ਤੋਹਫਾ ਅਸੀਂ ਟਿਕਟਾਂ ਦੇ ਰੂਪ 'ਚ ਦਿੰਦੇ ਹਾਂ।
ਹੂੰ।
ਸੋ ਸੁਨੀਲ ਸਾਗਵਾਨ ਨੂੰ ਟਿਕਟ ਦੇਣਾ ਆਪਣੇ ਆਪ ਸਵਾਲ ਆ। ਹਾਂ, ਹੁਣ ਇਹ ਤੇ ਕਾਂਗਰਸ ਰੌਲਾ ਪਾ ਰਹੀ ਹੈ ਕਿ ਦੇਖੋ ਜੀ ਆਹ ਕੁਛ ਕੀ ਕਰਤਾ। ਅਗਲੇ ਕਹਿੰਦੇ ਕਿ ਇਹਦਾ ਪਿਓ ਵੀ ਚੋਣਾਂ ਲੜਦਾ ਸੀ, ਉਹ ਵੀ ਜਿਵੇਂ ਇਹ ਸਰਕਾਰੀ ਨੌਕਰੀ ਛੱਡ ਕੇ ਆਇਆ ਉਸੇ ਤਰ੍ਹਾਂ ਉਹਨੇ ਵੀ SDO ਸੀਗਾ, ਉਹ BSNL 'ਚ, ਉਹ ਵੀ ਛੱਡ ਕੇ ਆਇਆ ਸੀ, ਉਹਨੂੰ ਕਾਂਗਰਸ ਵੀ ਟਿਕਟਾਂ ਦਿੰਦੀ ਰਹੀ ਆ, ਹੋਰ ਪਾਰਟੀ ਵੀ ਟਿਕਟਾਂ ਦਿੰਦੀ ਰਹੀ, ਉਹ MLA ਵੀ ਰਿਹਾ ਹੈ ਨਾ, ਹੁੱਡਾ ਦੀ ਸਰਕਾਰ 'ਚ ਇੱਕ ਵਾਰ ਮੰਤਰੀ ਵੀ ਰਹਿ ਲਿਆ।
ਹੂੰ। ਹੂੰ।
ਹੁਣ ਇਹ ਕਹਿੰਦੇ ਨਹੀਂ ਜੀ ਉਹ ਤਾਂ ਪਹਿਲਾਂ ਪੀਰੀਅਡ ਸੀ ਨਾ, ਡੇਰੇ ਵਾਲਾ ਪੀਰੀਅਡ ਤਾਂ ਨਹੀਂ ਸੀ ਇਹ, ਪਰ ਹੁਣ ਵਾਲਾ ਪ੍ਰਕਿਰਿਆ।
ਜੀ।
ਸੋ ਇਸ ਲਈ ਇਹ ਸਾਰੀਆਂ ਥੈਲੀ ਦੇ ਚੱਟੇ ਇੱਕੋ ਜਿਹੇ ਨੇ, ਕੋਈ ਬੜਾ ਫਰਕ ਨਹੀਂ ਹੈਗਾ।
ਹੂੰ।
ਪਰ ਹੁਣ ਸੁਨੀਲ ਸਾਗਵਾਨ ਨੂੰ ਟਿਕਟ ਦੇ ਕੇ ਭਾਜਪਾ ਨੇ ਜਿੱਥੇ ਇੱਕ ਪਾਸੇ ਡੇਰਾ ਪ੍ਰੇਮੀਆਂ ਦੀ ਵੋਟ ਤੇ ਨਜ਼ਰ ਰੱਖੀ ਆ, ਉੱਥੇ ਇੱਕ ਵਿਰੋਧ ਵਾਲੀ ਧਿਰ ਵੀ ਆਪਣੇ ਖਿਲਾਫ ਖੜੀ ਕਰ ਲਈ ਆ।
ਜੀ।
ਸੋ ਚਰਚਾ ਖੂਬ ਹੈ ਇਸ ਪਹਿਲੂ ਦੀ।
ਦੀਪਕ ਜੀ, ਗਿੱਦੜਬਾਹਾ ਹਲਕੇ ਦੀ ਗੱਲ ਕਰੀਏ, ਗਿੱਦੜਬਾਹਾ ਹਲਕੇ ਦੀ ਕਮਾਨ ਹੁਣ ਬੀਬੀ ਹਰਸਿਮਰਤ ਬਾਦਲ ਦੇ ਹੱਥ ਸੌਂਪ ਦਿੱਤੀ ਗਈ ਹੈ।
ਬਿਲਕੁਲ ਜੀ, ਬੀਬੀ Harsimrat Kaur Badal ਇੱਕ ਤਰ੍ਹਾਂ ਨਾਲ ਮਤਲਬ ਕਿ ਸੁਖਬੀਰ ਬਾਦਲ ਨੂੰ ਪਿੱਛੇ ਕੀ ਹਟਾਇਆ, ਪਰਿਵਾਰਵਾਦ ਅਜੇ ਵੀ ਬਰਕਰਾਰ ਆ।
ਹੂੰ।
ਆਪਾਂ ਪਹਿਲਾਂ ਹੀ ਗੱਲ ਕਰ ਰਹੇ ਸੀ ਕਿ ਗਿੱਦੜਬਾਹਾ ਜਿਮਨੀ ਚੋਣ ਦੇ ਵਿੱਚ ਸੁਖਬੀਰ ਬਾਦਲ ਦਾਅਵੇਦਾਰ ਬਣ ਕੇ ਆ ਰਹੇ ਨੇ, ਸੁਖਬੀਰ ਬਾਦਲ ਮੀਟਿੰਗਾਂ ਕਰਨ ਲੱਗੇ ਨੇ ਤੇ ਇਹਦਾ ਹੀ ਹਵਾਲਾ ਦੇ ਕੇ ਉੱਥੋਂ ਡਿੰਪੀ ਢਿੱਲੋਂ ਨੇ ਪਾਲਾ ਬਦਲਿਆ ਸੀ।
ਹੂੰ। ਜੀ।
ਹੁਣ ਡਿੰਪੀ ਢਿੱਲੋਂ ਹਲਕਾ ਇੰਚਾਰਜ ਸੀ। ਵੈਸੇ ਇਹ ਇੱਕ ਨਵੀਂ ਮੁਸੀਬਤ ਖੜੀ ਕੀਤੀ ਹੈ ਰਾਜਨੀਤੀ ਦੇ ਵਿੱਚ ਅਕਾਲੀ ਦਲ ਨੇ ਖੁਦੇ।
ਹੂੰ ਹੂੰ।
ਹਲਕਾ ਇੰਚਾਰਜ ਦੀ ਰਾਜਨੀਤੀ ਅਕਾਲੀ ਦਲ ਹੀ ਪੰਜਾਬ 'ਚ ਲੈ ਕੇ ਆਇਆ। ਮਤਲਬ ਅਕਾਲੀ ਦਲ ਦੀ ਸਰਕਾਰ ਆ, ਪਰ ਆਹ 10 ਹਲਕਿਆਂ ਤੋਂ ਸਾਡੇ ਐਮਐਲਏ ਹਾਰ ਗਏ, ਸੋ ਉੱਥੋਂ ਹਲਕਾ ਇੰਚਾਰਜ ਬਣਨ ਦਿਓ।
ਜੀ,
ਜਿਹੜਾ ਵੀ ਕਿਸੇ ਹੋਰ ਧਿਰ ਦਾ ਐਮਐਲਏ ਜਿੱਤਿਆ, ਉਹਦੀ ਓਨੀ ਪਾਵਰ ਨਹੀਂ ਹੁੰਦੀ ਸੀ ਸਰਕਾਰ ਦੇ ਹੁੰਦਿਆਂ ਜਿੰਨੀ ਹਾਰੇ ਹੋਏ ਐਮਐਲਏ ਦੀ ਜਾਂ ਹਲਕਾ ਇੰਚਾਰਜ ਦੀ ਹੁੰਦੀ ਸੀ।
ਹੂੰ
ਸੋ ਐਮਐਲਏ ਬਣ ਕੇ ਵਿਚਰਦਾ ਸੀ। ਪਰ ਇਹ ਹਲਕਾ ਇੰਚਾਰਜ ਪਾਰਟੀਆਂ ਦੇ ਕਿਸ ਕਦਰ ਭਾਰੂ ਪੈਣਗੇ, ਸ਼ਾਇਦ ਕਦੇ ਅਕਾਲੀ ਦਲ ਨੇ ਜਾਂ ਹੋਰ ਕਿਸੇ ਪਾਰਟੀ ਨੇ ਸੋਚਿਆ ਨਹੀਂ ਹੋਣਾ। ਵਿਜੇ ਜੀ, ਲੋਕ ਫਿਰ ਪਾਰਟੀ ਨੂੰ ਭੁੱਲ ਜਾਂਦੇ ਨੇ, ਹਲਕਾ ਇੰਚਾਰਜ ਨਾਲ ਜੁੜ ਜਾਂਦੇ ਨੇ, ਜਿਹਦਾ ਨਤੀਜਾ ਹੁਣ ਡਿੰਪੀ ਢਿੱਲੋਂ ਦੇ ਰੂਪ ਚ ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਭੋਗਿਆ।
ਜੀ, ਜੀ।
ਸੋ ਇਸ ਪ੍ਰਕਿਰਿਆ ਦੇ ਬਾਅਦ ਹੁਣ ਕਹਿੰਦੇ ਵੀ ਆਪਾਂ ਐਂ ਕਰੋ, ਆਪਾਂ ਪ੍ਰਚਾਰ ਕਮੇਟੀ ਦੀ, ਕੰਪੇਨ ਕਮੇਟੀ ਦੀ ਬਾਗਡੋਰ ਪਰਿਵਾਰ ਕੋਲੇ ਰੱਖੋ, ਜੇ ਸੁਖਬੀਰ ਨਹੀਂ ਤਾਂ ਹਰਸਿਮਰਤ ਕੋਲ ਸਹੀ, ਕਿਉਂਕਿ ਸੁਖਬੀਰ ਦੇ ਹਵਾਲੇ ਨਾਲ ਇਹ ਵੀ ਹੈ ਨਾ ਕਿ ਸ਼ਾਇਦ ਉਹਨੂੰ ਚੋਣ ਨਾ ਲੜ ਸਕਣ, ਜੇ ਜਦ ਤੱਕ ਧਾਰਮਿਕ ਸਜ਼ਾ ਨਹੀਂ ਪੂਰੀ ਹੁੰਦੀ, ਉਹਨਾਂ ਨੂੰ ਚੋਣ ਲੜਨ ਦੀ ਕੋਈ ਅਜਿਹਾ ਪ੍ਰਕਿਰਿਆ ਨਹੀਂ ਆਉਂਦੀ, ਤਨਖਾਹੀਆ ਤੋਂ ਮੁਕਤੀ ਨਹੀਂ ਮਿਲਦੀ, ਤਾਂ ਫਿਰ ਤਦ ਤੱਕ ਸੁਖਬੀਰ ਬਾਦਲ ਲਈ ਤਾਂ ਚੋਣ ਪ੍ਰਕਿਰਿਆ 'ਚ ਆਉਣਾ ਮੁਸ਼ਕਲ ਹੋਏਗਾ।
ਹੂੰ ਹੂੰ ਜੀ।
ਸੋ ਇਸ ਲਈ ਘਰ ਦੀ ਗੱਲ ਘਰ 'ਚ ਰਹੇ ਤਾਂ ਜਿਹੜੀ ਗਿੱਦੜਬਾਹਾ ਸੀਟ ਹੈ ਉਹਦੇ ਭੁੰਦੜ ਸਾਹਿਬ ਨੇ ਹੁਕਮ ਚਾੜਿਆ ਬਤੌਰ ਕਾਰਜਕਾਰੀ ਪ੍ਰਧਾਨ ਤੇ ਦਲਜੀਤ ਚੀਮਾ ਜੀ ਨੇ ਜਨਤਕ ਕੀਤਾ ਕਿ Harsimrat Kaur Badal ਹੈ ਜਿਹੜੀ ਜੀ, ਉਹ ਗਿੱਦੜਬਾਹਾ ਹਲਕੇ ਤੋਂ ਹਲਕਾ ਇੰਚਾਰਜ ਹੋਏਗੀ। ਇਸੇ ਤਰ੍ਹਾਂ ਬਰਨਾਲਾ ਹਲਕੇ ਦਾ ਜਿਹੜਾ ਹੈਗਾ ਉੱਥੋਂ ਹੀਰਾ ਸਿੰਘ ਗਾਬੜੀਆ ਨੂੰ ਸ਼ਹਿਰੀ ਖੇਤਰ ਤੋਂ ਹਲਕਾ ਇੰਚਾਰਜ ਲਾਇਆ ਗਿਆ ਤੇ ਇਕਬਾਲ ਸਿੰਘ ਝੁੰਦਾ ਨੂੰ ਬਰਨਾਲਾ ਦਿਹਾਤੀ ਤੋਂ ਪ੍ਰਚਾਰ ਮੁਹਿੰਮ ਦੀ ਬਾਗਡੋਰ ਸੌਂਪੀ ਗਈ ਆ। ਸੋ ਅਜੇ 2 ਸੀਟਾਂ ਤੇ ਹੀ ਕਾਰਵਾਈ ਵਿੱਢੀ ਆ, 2 ਸੀਟਾਂ ਤੇ ਅਜੇ ਰਹਿੰਦੀ ਆ, ਕਿਉਂਕਿ ਅਕਾਲੀ ਦਲ ਇਹ ਦਿਖਾਉਣ ਦੀ ਕੋਸ਼ਿਸ਼ ਕਰੀ ਜਾਂਦਾ ਕਿ ਅਸੀਂ ਸਾਰਾ ਕੁਝ ਸਮਤਲ ਚੱਲ ਰਿਹਾ, ਪਰ ਸਮਤਲ ਨਹੀਂ ਹੈ ਅਕਾਲੀ ਦਲ ਦਾ ਜੋ ਬਖੇੜਾ ਹੈ, ਆਪਾਂ ਲਗਾਤਾਰ ਉਹਦੀ ਗੱਲ ਕਰਦੇ ਰਹੇ ਹਾਂ।
ਹੂੰ ਜੀ।
ਪਰ ਇੱਥੋਂ ਗਿੱਦੜਬਾਹਾ ਤੋਂ ਇਸ਼ਾਰਾ ਫਿਰ ਦੇਤਾ ਕਿ ਅਜੇ ਵੀ ਪਰਿਵਾਰਵਾਦ ਚੋਂ ਅਕਾਲੀ ਦਲ ਨਿਕਲਣ ਦੀ ਕੋਸ਼ਿਸ਼ ਨਹੀਂ ਕਰ ਰਿਹਾ।
ਦੀਪਕ ਜੀ, ਮੋਹਾਲੀ ਦੇ ਵਿੱਚ ਇੱਕ ਮਦਰਜ਼ ਮਿਲਕ ਬੈਂਕ ਹੈ ਤੇ ਜਿਹੜੇ ਬੱਚਿਆਂ ਦੀਆਂ ਮਾਵਾਂ ਦੀ ਮੌਤ ਹੋ ਜਾਂਦੀ ਆ, ਇਹ ਮਦਰਜ਼ ਮਿਲਕ ਬੈਂਕ ਮੋਹਾਲੀ ਦੇ ਵਿੱਚ ਉਹਨਾਂ ਬੱਚਿਆਂ ਵਾਸਤੇ ਇੱਕ ਵਰਦਾਨ ਬਣ ਕੇ ਸਿੱਧ ਹੋ ਰਿਹਾ। ਇਹਦੇ ਬਾਰੇ ਦੱਸਿਓ ਜੀ।
ਬਿਲਕੁਲ ਜੀ, ਮੇਰੇ ਕੋਲ ਉਹ ਪੂਰੀ ਰਿਪੋਰਟ ਪਈ ਹੈ ਜਿਹੜੀ ਬਕਾਇਦਾ ਤੌਰ ਤੇ ਮੈਡੀਕਲੀ ਟੀਮ ਦੇ ਹਵਾਲੇ ਨਾਲ ਜਨਤਕ ਕੀਤੀ ਗਈ ਆ।
ਹੂੰ
ਮਾਂ ਦਾ ਦੁੱਧ ਆਪਣੇ ਪੰਜਾਬ ਦੇ ਵਿੱਚ ਤਾਂ ਜੇ ਮਤਲਬ ਕਬੱਡੀ ਦੇ ਮੈਦਾਨ 'ਚ ਘੋਲ ਹੋ, ਮਤਲਬ ਜਾਫੇ ਲੱਗ ਰਹੇ ਹੋਣ ਜਾਂ ਕਿਤੇ ਦੰਗਲ ਦੇ ਵਿੱਚ ਜਾਂ ਕਿਤੇ ਹੈ ਨਾ ਜਾਫੀਆਂ ਦੇ ਜੱਫੇ ਜਾਂ ਫਿਰ ਕਿਤੇ ਮਤਲਬ ਆਪਸ ਦੇ ਵਿੱਚ ਕੋਈ ਊਈਂ ਲੜਾਈ ਝਗੜਾ ਵੀ ਪਿੰਡਾਂ 'ਚ ਹੋ ਜਾਵੇ ਤਾਂ ਵੀ ਕਹਿੰਦੇ ਆ ਕਿ ਆ ਜਾ ਜੇ ਮਾਂ ਦਾ ਦੁੱਧ ਪੀਤਾ ਹੈ ਨਾ।
ਹੂੰ
ਸੋ ਮਾਂ ਦੇ ਦੁੱਧ ਦੀ ਮਹੱਤਤਾ ਇੱਥੋਂ ਹੀ ਸਮਝ ਆਉਂਦੀ ਹੈ ਤੇ ਡਾਕਟਰੀ ਤੌਰ ਦੇ ਉੱਤੇ ਵੀ ਕਿਹਾ ਜਾਂਦਾ ਕਿ ਜੰਮਦੇ ਜਵਾਕ ਦੇ ਲਈ ਮਾਂ ਦਾ ਦੁੱਧ ਅੰਮ੍ਰਿਤ ਵਰਗਾ ਹੁੰਦਾ।
ਜੀ।
ਪਰ ਦੋ ਤਰ੍ਹਾਂ ਦੇ ਪਹਿਲੂ ਆਉਂਦੇ ਨੇ ਕਿ ਇੱਕ ਤਾਂ ਕਈ ਵਾਰ ਮਤਲਬ ਕਿ ਡਿਲੀਵਰੀ ਦੇ ਦੌਰਾਨ ਜੱਚਾ ਚਲਾ ਜਾਂਦਾ, ਬੱਚਾ ਬਚ ਜਾਂਦਾ, ਤਾਂ ਬੱਚਾ ਬਚਣ ਤੋਂ ਬਾਅਦ ਜੇ ਮਾਂ ਨਾ ਹੋਵੇ ਤਾਂ ਉਹ ਮਾਂ ਦੇ ਦੁੱਧ ਤੋਂ ਵਾਂਝਾ ਰਹਿ ਜਾਂਦਾ। ਜੇ ਕਈ ਮਸਲਿਆਂ ਦੇ ਵਿੱਚ ਅਜਿਹੇ ਮੈਡੀਕਲ ਤੌਰ ਤੇ ਦਿੱਕਤ ਆਉਂਦੀ ਹੈ ਕਿ ਮਾਤਾ ਨੂੰ ਦੁੱਧ ਨਹੀਂ ਉਤਰਦਾ ਬੱਚੇ ਦੀ ਨੂੰ, ਜਾਂ ਫਿਰ ਇਹ ਵੀ ਹੁੰਦਾ ਕਿ ਹਾਂ ਮੈਡੀਕਲ ਤੌਰ ਤੇ ਦੁੱਧ ਪੀਣ ਲਾਇਕ ਨਹੀਂ ਹੁੰਦਾ ਬੱਚੇ ਦੇ।
ਹੂੰ
ਤੋਂ ਇਹ ਅਜਿਹੇ ਕੇਸ ਦੇ ਲਈ ਇੱਕ ਦੇਸ਼ ਭਰ ਦੇ ਵਿੱਚ ਜਿਹੜੀ ਮੁਹਿੰਮ ਤੋਰੀ ਸੀਗੀ Doctor Bhim Rao Ambedkar State Institute of Medical Science AIIMS ਨੇ, ਉਹਦੇ ਹਵਾਲੇ ਨਾਲ ਹੀ ਮੋਹਾਲੀ ਦੇ ਵਿੱਚ ਪੰਜਾਬ ਦਾ ਪਹਿਲਾ ਮਦਰ ਮਿਲਕ ਬੈਂਕ ਖੁੱਲਿਆ।
ਜੀ। ਜੀ।
ਤੇ ਇਸ ਮਦਰ ਮਿਲਕ ਬੈਂਕ ਦੇ ਵਿੱਚ ਹਰ ਮਹੀਨੇ 50 ਤੋਂ 60 ਔਰਤਾਂ ਆਪਣਾ ਦੁੱਧ ਡੋਨੇਟ ਦੇ ਤੌਰ ਦੇ ਉੱਤੇ ਦੇ ਕੇ ਜਾਂਦੀਆਂ ਨੇ।
ਹੂੰ
50 ਤੋਂ 60 ਔਰਤਾਂ ਹਰ ਮਹੀਨੇ ਆਉਂਦੀਆਂ ਨੇ ਤੇ ਹਰ ਰੋਜ਼ ਔਸਤਨ 50 ml ਦੁੱਧ ਇਕੱਠਾ ਹੁੰਦਾ, ਮਤਲਬ 500 ml ਦੁੱਧ ਇਕੱਠਾ ਹੁੰਦਾ ਹਰ ਰੋਜ਼ 500 ml, ਤੇ ਉਹਦੇ ਨਾਲ 3 ਤੋਂ 4 ਬੱਚਿਆਂ ਨੂੰ ਪ੍ਰਤੀ ਦਿਨ ਦੁੱਧ ਮਿਲ ਜਾਂਦੀ ਹੈ, ਮਾਂ ਦੇ ਦੁੱਧ ਦੀ ਫੀਡ ਮਿਲ ਜਾਂਦੀ ਹੈ।
ਜੀ। ਹੂੰ
ਸੋ ਇਹਦੇ ਨਾਲ ਕਿੰਨੇ ਬੱਚਿਆਂ ਦੇ ਲਈ ਇਹ ਸਹਾਈ ਹੋਇਆ, ਇਹ ਇਸ ਨੇ ਸਫਲਤਾਪੂਰਵਕ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਤੇ ਇਸ ਜਿਹੜੀ ਟੀਮ ਡਿਊਟੀ ਨਿਭਾ ਰਹੀ ਹੈ, ਉਹ ਕਹਿੰਦੇ ਅਸੀਂ ਆਸ ਕਰਦੇ ਹਾਂ ਕਿ ਆਉਂਦੇ ਸਮੇਂ 'ਚ ਇਹ ਜਿਹੜੇ 50 ਤੋਂ 60 ਮਹਿਲਾ ਹਰ ਮਹੀਨੇ ਆ ਰਹੀਆਂ ਨੇ, ਇਹਨਾਂ ਦੀ ਗਿਣਤੀ 'ਚ ਵਾਧਾ ਹੋਵੇ, ਹੋਰ ਡੋਨੇਟ ਕਰਨੀ ਆਉਣ, ਤਾਂ ਕਿ ਅਸੀਂ ਬੱਚਿਆਂ ਨੂੰ ਜਿਨ੍ਹਾਂ ਨੂੰ ਫੀਡ ਦੀ ਲੋੜ ਹੈ, ਮਾਂ ਦੇ ਦੁੱਧ ਦੀ ਲੋੜ ਹੈ, ਉਹ ਦਾਇਰਾ ਵੱਧ ਸਕੇ।
ਜੀ ਜੀ
ਸੋ ਮੈਨੂੰ ਇੱਕ ਪੋਜ਼ਿਟਿਵ ਖਬਰ ਲੱਗੀ, ਇੱਕ ਉਸਾਰੂ ਖਬਰ ਲੱਗੀ, ਮੈਨੂੰ ਲੱਗਿਆ ਕਿ ਇਹਦੀ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ।
ਜੀ ਜੀ। ਦੀਪਕ ਜੀ, ਸਮਾਰਟ ਡਿਵਾਈਸਿਸ ਦੇ ਨਾਲ ਘਿਰੇ ਪਏ ਹਾਂ ਅਸੀਂ, ਆਲੇ ਦੁਆਲੇ ਨਜ਼ਰ ਮਾਰੀਏ, ਤਿੰਨ ਚਾਰ ਤਾਂ ਮੈਨੂੰ ਇੱਥੇ ਹੀ ਨਜ਼ਰ ਆ ਰਹੇ ਨੇ ਆਪਣੇ ਕੋਲ ਪਏ। ਤੇ ਸਮਾਰਟ ਡਿਵਾਈਸਿਸ ਕਹਿੰਦੇ ਭਾਵੇਂ ਬੰਦ ਵੀ ਪਏ ਹੋਣ, ਇਹ ਸੁਣੀ ਵੀ ਜਾਂਦੇ ਨੇ ਗੱਲਾਂ ਤੇ ਮੂਵਮੈਂਟ ਵਗੈਰਾ ਟਰੈਕ ਕਰੀ ਜਾਂਦੇ ਨੇ। ਕੀ ਕਹਿੰਦੀ ਹੈ ਰਿਪੋਰਟ ਜੀ?
ਆਮ ਤੌਰ ਤੇ ਹੁਣ ਹਰ ਵਿਅਕਤੀ ਜਾਣਦਾ ਇਹ ਗੱਲ, ਜਿਹੜਾ ਕਿਸੇ ਵੀ ਤਰ੍ਹਾਂ ਦਾ ਕੋਈ ਸਮਾਰਟ ਡਿਵਾਈਸ ਵਰਤਦਾ, phone, computer, Google, Facebook, YouTube, ਜਿਹੜੇ ਵੀ ਇਹ ਪਲੇਟਫਾਰਮ ਹੈਗੇ ਨੇ, ਉਹਨਾਂ ਸਾਰਿਆਂ ਨੂੰ ਪਤਾ ਕਿ ਤੁਸੀਂ ਕੋਈ ਚੀਜ਼ ਸਰਚ ਕਰ ਲਓ ਤਾਂ ਉਹ ਚੀਜ਼ ਦਾ ਇਸ਼ਤਿਹਾਰ ਜਦੇ ਤੁਹਾਡੀ ਵੈਬਸਾਈਟ ਤੇ, ਤੁਹਾਡੀ ਮੇਲ ਤੇ, ਤੁਹਾਡੇ WhatsApp ਤੇ, ਤੁਸੀਂ ਕੁਝ ਵੀ YouTube ਤੇ ਖੋਲ੍ਹ ਕੇ ਦੇਖੋ ਤਾਂ ਪਰ ਜਦੇ ਆ ਜਾਂਦਾ।
ਹੂੰ ਜੀ।
ਪਰ ਇਹ ਗੱਲ ਬਹੁਤ ਪੁਰਾਣੀ ਹੋ ਗਈ ਵਿਜੇ ਜੀ। ਹੁਣ
ਹੂੰ
ਨਵੀਂ ਜਾਣਕਾਰੀ ਇਹ ਦੱਸ ਰਹੀ ਆ ਕਿ ਜੇ ਤੁਹਾਡਾ ਫੋਨ ਬੰਦ ਪਿਆ, ਜੇ ਤੁਹਾਡਾ ਕੰਧ ਤੇ ਲਟਕਦਾ ਟੈਲੀਵਿਜ਼ਨ ਬੰਦ ਪਿਆ, ਜੇ ਤੁਹਾਡਾ ਲੈਪਟਾਪ, ਕੰਪਿਊਟਰ ਮਤਲਬ ਸ਼ਟ ਡਾਊਨ ਪਿਆ, ਤੇ ਤੁਸੀਂ ਆਪਣੇ ਘਰਦਿਆਂ ਨਾਲ ਕੋਈ ਸਲਾਹ ਕਰ ਰਹੇ ਹੋ ਕਿ ਆਪਾਂ ਕਾਰ ਨਵੀਂ ਖਰੀਦ ਲਈਏ, ਜੇ ਤੁਸੀਂ ਗੱਲਬਾਤ ਕਰ ਰਹੇ ਹੋ ਅੱਛਾ ਨਿਆਣਿਆਂ ਨੂੰ ਬੂਟ ਲੈ ਕੇ ਦੇਣੇ ਆਹ ਕੰਪਨੀ ਦੇ ਲੈ ਦਈਏ, ਤਾਂ ਉਹ ਤੋਂ ਬਾਅਦ ਜਦੋਂ ਤੁਸੀਂ ਆਪਣਾ ਸਮਾਰਟ ਡਿਵਾਈਸ ਔਨ ਕਰੋਗੇ ਤੁਹਾਨੂੰ ਉਸ ਕੰਪਨੀ ਦੀਆਂ ਐਡਾਂ, ਕਾਰਾਂ ਦੀਆਂ ਮਸ਼ਹੂਰੀਆਂ, ਸਾਰਾ ਕੁਝ ਆ ਜਾਏਗਾ।
ਜੀ, ਹੂੰ ਹੂੰ ਜੀ।
ਬੰਦ ਪਏ ਸਮਾਰਟ ਡਿਵਾਈਸ ਤੁਹਾਡੀ ਗੱਲਬਾਤ ਸੁਣਦੇ ਨੇ
ਜੀ,
ਤੇ ਉਹ ਸੁਣ ਕੇ ਰਿਕਾਰਡ ਵੀ ਕਰਦੇ ਨੇ। ਬਕਾਇਦਾ ਤੌਰ ਤੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਸਮਾਰਟ ਡਿਵਾਈਸ ਨੇ, ਜਦੋਂ ਤੁਸੀਂ ਕੋਈ ਐਪ ਇਹਦੇ ਪਰ ਅਪਲੋਡ ਕਰਦੇ ਹੋ ਜਾਂ ਅਪਲੋਡ ਵਰਜਨ ਆਉਂਦਾ ਕਿ ਆਪਣੇ ਆਪ ਜੀ ਅਪਲੋਡ ਹੋਊਗਾ, ਤੁਸੀਂ ਓਕੇ ਹੀ ਕਰ ਦਿੰਦੇ ਹੋ, ਤੇ ਓਕੇ ਕਰਨ ਤੋਂ ਬਾਅਦ ਕਹਿੰਦੇ ਇੰਨੀਆਂ ਸ਼ਰਤਾਂ ਹੁੰਦੀਆਂ ਅਸੀਂ ਕਦੇ ਪੜ੍ਹਦੇ ਹੀ ਨਹੀਂ।
ਜੀ, ਹੂੰ
ਉਹ ਸ਼ਰਤਾਂ ਦੇ ਵਿੱਚ ਇਹ ਵੀ ਸ਼ਰਤ ਹੁੰਦੀ ਹੈ ਕਿ ਤੁਹਾਡੀ ਇਹ ਗੱਲਬਾਤ ਵੀ ਰਿਕਾਰਡ ਕਰ ਸਕਦਾ, ਤੇ ਉਹ ਗੱਲਬਾਤ ਬੰਦ ਵਾਲੀ ਵੀ ਰਿਕਾਰਡ ਹੁੰਦੀ ਹੈ।
ਹੂੰ
ਕਹਿੰਦੇ ਬਕਾਇਦਾ ਐਪ ਹੋਣ ਦੇ ਨਾਲ ਇਹਦੇ ਵਿੱਚ ਲਿਸਨਿੰਗ AI technology ਹੁਣ ਉਹਦੀ ਵਰਤੋਂ ਕੀਤੀ ਜਾਂਦੀ ਹੈ, ਜਿਹਦੇ ਨਾਲ ਤੁਹਾਡੀ ਗੱਲਬਾਤ ਰਿਕਾਰਡ ਹੋ ਜਾਂਦੀ ਹੈ।
ਹੂੰ
ਜਿੱਦਣ ਦੀ AI ਆਈ ਹੈ ਨਾ, ਉਦਣ ਦੀ ਇਹਦੇ ਵਿੱਚ ਇੱਕ ਨਵੀਂ ਜਾਣਕਾਰੀ ਆਈ ਹੈ ਕਿ ਉਹਨਾਂ ਕੋਲ ਇੱਕ ਤਰੀਕਾ ਇਹੀ ਨਹੀਂਗਾ ਕਿ ਹਾਂ ਤੁਹਾਨੂੰ ਸਰਚ ਕਰਦੇ ਆ ਜਾਂ ਸੁਣਦੇ ਆ ਜਾਂ ਬੰਦ ਤੇ ਬੋਲਦੇ ਆ।
ਜੀ,
ਉਹ ਕਹਿੰਦੇ 470 ਸਰੋਤ ਨੇ ਇਹਨਾਂ ਸਮਾਰਟ ਡਿਵਾਈਸ ਦੇ ਕੋਲ ਜਿਨ੍ਹਾਂ ਰਾਹੀਂ ਮਤਲਬ ਉਹ ਕਹਿੰਦੇ ਤੁਹਾਡੀ ਟੈਨਸ਼ਨ ਤੋਂ, ਤੁਹਾਡੇ ਫੇਸ ਤੋਂ ਵੀ ਰੀਡਿੰਗ ਕਰ ਸਕਦੇ ਨੇ ਕਿ ਤੁਸੀਂ ਕੀ ਸੋਚ ਰਹੇ ਹੋ, ਤੁਹਾਡੀ ਬਾਡੀ ਲੈਂਗੁਏਜ ਤੋਂ ਵੀ ਤੁਹਾਨੂੰ ਕਿਹੜੀ ਚੀਜ਼ ਦੀ ਤਲਾਸ਼ ਹੈ, ਕਿਹੜੀ ਚੀਜ਼ ਦੀ ਕਮੀ ਹੈ, ਉਹੇ ਜਿਹਾ ਤੁਹਾਡੇ ਆਲੇ ਦੁਆਲੇ ਆਨਲਾਈਨ ਬਾਜ਼ਾਰ ਜਦੇ ਖੁੱਲ ਜਾਏਗਾ ਕਹਿੰਦੇ।
ਜੀ,
ਸੋ ਇਸ ਲਈ ਉਹ ਤੁਸੀਂ ਬਹੁਤ ਖੁਸ਼ ਹੋ ਰਹੇ ਸੀ ਉਦਣ ਕਿ ਹਾਂ ਮੈਂ ਜੀ ਹੁਣ ਤੁਹਾਡੇ ਵਾਂਗ ਜਹਾਜ਼ ਤੇ ਚੜਾ ਕੇ ਸੁਣਨਾ ਫੋਨ, ਹੈ ਨਾ।
<laughs>
ਇਹ ਤਾਂ ਮੇਰੀ ਖੁਸ਼ੀ ਵੀ ਅੱਜ ਉਡਾਤੀ ਕਿ ਅੱਛਾ ਇਹ ਤਾਂ ਨਵਾਂ ਪਹਿਲੂ ਆ। ਮਤਲਬ ਰਾਜਨੀਤਿਕ ਪਾਰਟੀਆਂ ਨੇ ਨਾ ਜਿਹੜੀਆਂ ਜੀ ਹੁਣ ਉਹਨਾਂ ਨੇ ਲਗਭਗ ਇਹ ਵਰਤਾਰਾ ਅਪਣਾ ਲਿਆ ਕਿ ਉਹ ਜਿੱਥੇ ਆਪਣੀ ਪਰਸਨਲ ਮੀਟਿੰਗ ਕਰਦੇ ਨੇ ਉਸ ਕਮਰੇ ਦੇ ਵਿੱਚ ਕੋਈ ਲੈਪਟਾਪ, ਕੋਈ ਕੰਪਿਊਟਰ, ਕੋਈ ਮੋਬਾਈਲ ਨਹੀਂ ਹੁੰਦਾ, ਉਹ ਬਾਹਰ ਰੱਖਣੇ ਸ਼ੁਰੂ ਕਰਤੇ ਸੋ ਪਰ ਇਹ ਖਤਰਨਾਕ ਹੈ, ਟੈਲੀਵਿਜ਼ਨ ਦਾ ਉਹਨਾਂ ਨੂੰ ਵੀ ਨਹੀਂ ਪਤਾ ਹੋਣਾ ਕਿ ਸਕਰੀਨ ਤੇ ਟੈਲੀਵਿਜ਼ਨ ਬੰਦ ਪਿਆ ਜਿਹੜਾ ਉਹ ਵੀ ਸੁਣਦਾ।
ਜੀ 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 ਜੀ।
ਸੋ ਇਸ ਲਈ ਇਹ ਕਾਰਪੋਰੇਟ ਘਰਾਣਿਆਂ ਨੂੰ, ਬਾਜ਼ਾਰ ਨੂੰ ਤੁਹਾਡੀ ਸਾਰੀ ਜਾਣਕਾਰੀ ਉਪਲਬਧ ਕਰਾਉਣ ਦੇ ਲਈ, ਮਤਲਬ ਇਹਨਾਂ ਕੰਪਨੀਆਂ ਦਾ ਇੱਕੋ ਟੀਚਾ ਹੁੰਦਾ ਕਿ ਤੁਹਾਡੀ ਜੇਬ 'ਚ ਪੈਸਾ ਨਾ ਰਹੇ, ਉਹ ਬਾਜ਼ਾਰ 'ਚ ਆਵੇ ਤੇ ਉਹਦੇ ਵਿੱਚੋਂ ਸਫਲ ਨੇ।
ਜੀ,
ਕੀ ਤੁਸੀਂ ਖਾਓਗੇ, ਕੀ ਤੁਸੀਂ ਪਾਓਗੇ, ਕੀ ਤੁਸੀਂ ਦੇਖੋਗੇ, ਕੀ ਤੁਸੀਂ ਸੁਣੋਗੇ, ਕੀ ਤੁਸੀਂ ਸੋਚੋਗੇ, ਇਹ ਤੁਹਾਡੇ ਸਮਾਰਟ ਡਿਵਾਈਸ ਫੈਸਲਾ ਕਰਦੇ ਨੇ, ਤੁਸੀਂ ਨਹੀਂ ਹੁਣ ਫੈਸਲਾ ਕਰਦੇ।